ਹਰ ਪਾਸੇ ਅੱਖਾਂ ਨੇ, ਸਭ ਪਾਸੇ। ਕੰਧਾਂ ਅੱਖਾਂ, ਸੜਕਾਂ ਅੱਖਾਂ। ਇਹ ਅੱਖਾਂ ਮੇਰੇ ਲੇਖਾਂ ਦੀ ਜ਼ਮੀਨ 'ਤੇ ਕਦ ਦੀਆਂ ਉੱਗ ਆਈਆਂ। ਇਹ ਮੇਰਾ ਪਿੱਛਾ ਕਰਦੀਆਂ ਨੇ, ਮੈਨੂੰ ਟੋਂਹਦੀਆਂ ਨੇ, ਮੇਰਾ ਮਾਸ ਖਾਂਦੀਆਂ, ਮੇਰੇ ਅੰਦਰ ਵੜਦੀਆਂ, ਮੇਰੀ ਆਂਦਰ ਨਾਲ ਲਿਪਟ ਜਾਂਦੀਆਂ, ਮੇਰੀਆਂ ਨਾੜਾਂ 'ਚ ਵੜਦੀਆਂ। ਮੇਰੀ ਹਰ ਹਰਕਤ 'ਚ ਇਹਨਾਂ ਦਾ ਨਿਵਾਸ ਸਥਾਨ ਹੈ, ਵਾਸਾ ਹੈ। ਅੱਖਾਂ 'ਚੋਂ ਖੂਨ ਦੇ ਤੁਪਕੇ ਸਿੰਮਦੇ ਨੇ, ਖੂਨ, ਮਿੱਝ, ਸਭ ਰਲ ਗੱਡ। ਮੈਂ ਕਿਸੇ ਭੂਤਕਾਲ ਦਾ ਕੈਦੀ। ਕੈਦ ਸੰਸਾਰ। ਸੰਸਾਰ ਇੱਕ ਵੱਡ ਆਕਾਰੀ ਕੈਦ ਹੀ ਹੈ। ਜੇਲਰ ਕੌਣ? ਰੱਬ ਮੇਰੇ ਕੇਸਾਂ ਦੀਆਂ ਜੜ੍ਹਾਂ 'ਚ ਬੈਠਾ। ਰੰਗ ਨੇ ਸਭ। ਹਰ ਖ਼ਿਆਲ ਆਪਣੇ ਆਪ 'ਚ ਇੱਕ ਦੁਨੀਆ ਤੇ ਦੁਨੀਆ ਇੱਕ ਖ਼ਿਆਲ। ਨਿਸ ਦਿਨ ਇੱਕ ਤਾਰ ਵੱਜਦੀ ਰਹਿੰਦੀ ਹੈ। ਤਾਰ ਜੋ ਮੈਨੂੰ ਆਕਾਰ ਤੋਂ ਬਹੁਤ ਦੂਰ ਲੈ ਜਾਂਦੀ। ਤਾਰ ਜੋ ਇਸ ਪੰਜ ਭੂਤ ਤੋਂ ਕਿਤੇ ਹੋਰ ਦੀ ਗੱਲ ਹੈ। ਤਾਰ ਜਿਸ ਨੇ ਮੇਰੀਆਂ ਅੱਖਾਂ ਵਿੱਚ ਅਕਹਿ ਉਨੀਂਦਰਾ ਭਰ ਦਿੱਤਾ, ਮੇਰੀਆਂ ਅੱਖਾਂ ਨੂੰ ਅੱਠਵਾਂ ਮਹਾਂਸਾਗਰ ਬਣਾਇਆ। ਮੇਰੇ ਬੁੱਲ੍ਹਾਂ 'ਤੇ ਚੁੱਪ ਪਲਾਥੀ ਮਾਰ ਬੈਠ ਗਈ। ਚੁੱਪ ਜੋ ਸਾਡੇ ਆਪੇ ਨਾਲ ਆਸਣ ਲਾਉਂਦੀ ਹੈ, ਮਨ ਕਸ਼ੀਦਦੀ ਹੈ, ਹਨੇਰਾ ਨਿਤਾਰਦੀ ਹੈ, ਜਿਸ ਦੀ ਛਾਂ ਥੱਲੇ ਸੁਖਨ ਦੀਆਂ ਮੁਰਗਾਈਆਂ ਤੈਰਦੀਆਂ ਨੇ, ਜੋ ਔਧ ਦੀ ਸੁੰਨ ਨੂੰ ਅਰਥ ਦਿੰਦੀ ਹੈ, ਜੋ ਆਦਿ ਦੀ ਲਖਾਇਕ ਹੈ। ਅਰਬਦ ਨਰਬਦ ਧੁੰਦੂਕਾਰਾ, ਔਧ ਅਵਧ ਅਵਧੀ। ਮੇਰੇ ਨਾਲ ਝੂਠ ਬੁਣਿਆ ਹੋਇਆ ਹੈ, ਮਹੀਨ ਮੀਨਾਕਾਰੀ, ਅਤਿ ਬਾਰੀਕ, ਅਤਿ ਸੂਖਮ। ਇਸ ਝੂਠ ਮਗਰ ਕੌਣ ਹੈ? ਇਹ ਲੋਕ ਜੋ ਮੈਨੂੰ ਨਿੱਤ ਟੱਕਰਦੇ ਨੇ, ਮੈਨੂੰ ਕੁਝ ਕਰ ਦੇਣਾ ਚਾਹੁੰਦੇ ਨੇ। ਇਹ ਸਭ ਰਲੇ ਹੋਏ ਨੇ। ਉਹ ਸਕੂਲ ਜਾਂਦਾ ਬੱਚਾ ਜੋ ਹਰ ਵਾਰ ਮੇਰੀ ਅੱਖ 'ਚ ਅੱਖ ਪਾ ਕੇ ਲੰਘਦਾ, ਉਹ ਕੁੜੀਆਂ ਦਾ ਝੁੰਡ ਜੋ ਮੇਰੇ ਬਾਰੇ ਗੱਲਾਂ ਕਰਦਾ ਕਰਦਾ ਹੱਸ ਪਿਆ ਸੀ, ਉਹ ਰਾਹ ਜਿੱਥੇ ਮੈਨੂੰ ਇਉਂ ਲੱਗਿਆ ਕਿ ਕੋਈ ਮੇਰੇ ਮਗਰ ਆ ਰਿਹਾ ਹੈ। ਇਹ ਸਭ ਸ਼ੈਤਾਨ ਦੇ ਦੂਤ ਨੇ। ਸ਼ੈਤਾਨ ਨੇ ਮੇਰੇ ਨਾਲ ਸਿੱਧੀ ਜੰਗ ਵਿੱਢੀ ਹੋਈ ਹੈ। ਮੈਨੂੰ ਉਸ ਦੀ ਹਰ ਹਰਕਤ ਦਾ ਪਤਾ ਲੱਗ ਜਾਂਦਾ ਹੈ।
ਉਹ ਮੈਨੂੰ ਭੁਲਾਵੇਂ ਦਿੰਦਾ ਹੈ, ਪਰ ਮੈਂ ਉਸ ਦੀ ਕਮਜ਼ੋਰੀ ਫੜ ਲੈਂਦਾ ਹਾਂ। ਤੂੰ, ਤੂੰ ਮੇਰੀ ਜ਼ਿੰਦਗੀ ਦਾ ਧਰੂ, ਗੋਲ ਘਤਾਰਾ, ਜਿਸ 'ਤੇ ਮੈਂ ਅਨੰਤ ਜਨਮਾਂ ਤੋਂ ਘੁੰਮ ਰਿਹਾ ਹਾਂ। ਘੁੰਮਦਾ, ਬਿਨਸਦਾ, ਵਿਗਸਦਾ, ਬੌਰਾ ਹੁੰਦਾ, ਰੋਂਦਾ, ਦੌੜਦਾ, ਤੜਪਦਾ, ਬਸ ਤੇਰੇ ਦੁਆਲੇ ਹੀ ਹੈ ਮੇਰੀ ਹੋਂਦ ਦਾ ਹਾਸ਼ੀਆ। ਕਦੇ-ਕਦੇ ਮੈਨੂੰ ਇਉਂ ਲੱਗਦਾ ਕਿ ਇਹ ਸਭ ਤੇਰੇ ਕਾਰਨ ਵਾਪਰਿਆ, ਪਰ ਕਦੇ-ਕਦੇ ਬਸ ਇਹ ਮਨੋਬਚਨੀ ਹੀ ਲੱਗਦੀ ਹੈ। ਤਾਂ ਸੰਸਾਰ ਵੀ ਮਨੋਬਚਨੀ ਹੀ, ਧੂੰਏਂ ਦਾ ਪਹਾੜ, ਬੁਦਬੁਦਾ, ਗੁਬਾਰ, ਕੂੜ ਦਾ ਗੋਲਾ, ਸੱਚ ਦੀ ਟਕਸਾਲ, ਸਿਦਕ ਦੀ ਪਰਵਾਜ਼, ਸਾਹਾਂ ਦਾ ਇਤਿਹਾਸ, ਸਬਰ ਦੀ ਕਾਂਗ, ਆਸ ਦਾ ਇਮਤਿਹਾਨ, ਮਿਲਣ ਵਿਛੜਨ ਦੀ ਜਗ੍ਹਾ। ਮਿਲਣਾ ਵੀ ਕਿੰਨੀ ਸੋਹਣੀ ਸ਼ੈ ਹੈ। ਚਾਅ, ਲੂ ਕੰਡੇ, ਹਾਸਾ, ਤੋਰ, ਮਿਰਗ ਤਸ਼ਬੀਹਾਂ, ਤੂੰ ਮੇਰੀ ਹਰ ਗੱਲ 'ਚ ਲਿਪੀ ਪਈ ਹੈਂ। ਜਿਵੇਂ ਤੂੰ ਮੇਰਾ ਹੀ ਕੋਈ ਵਧਵਾਂ ਰੂਪ ਹੋਵੇਂ, ਮੇਰਾ ਹੀ ਕੋਈ ਪਰਲਾ ਸਿਰਾ। ਮੇਰੇ ਕੋਲ ਆਪਣੀ ਬੋਲੀ ਹੈ ਜਿਹੜੀ ਮੈਂ ਬੋਲ ਨਹੀਂ ਸਕਦਾ। ਬਸ ਖ਼ਿਆਲ ਹੈ। ਮੇਰੀ ਕਿਸੇ ਨਹੀਂ ਸੁਣੀ, ਮੈਂ ਕਿਸੇ ਨੂੰ ਨਹੀਂ ਸੁਣਾਉਣੀ। ਦਰ ਹੈ, ਦਰ ਤੋਂ ਅੱਗੇ ਆਕਾਰ, ਦਰ ਤੋਂ ਪਿੱਛੇ ਆਕਾਰ, ਦਰ ਆਕਾਰ ਨਹੀਂ, ਆਕਾਰ ਚਾਨਣ ਦਾ ਗੁੱਛਾ। ਚਾਨਣ ਖ਼ਿਆਲ, ਖ਼ਿਆਲ ਮੇਰਾ ਹੀ ਰੂਪ ਹੈ ਤੁਹਾਡਾ ਚਿਹਨ ਚੱਕਰ, ਤੁਹਾਡੀ ਹੀ ਕਿਸੇ ਸੋਚ ਦਾ ਮੈਂ ਪਰਛਾਵਾਂ। ਮੈਂ ਨਾਚ ਹਾਂ, ਨਟਰਾਜ, ਨਟ ਨਾਚਾ। ਇਹ ਰਾਹ ਸਭ ਕਿਸੇ ਕਾਲੇ ਖੂਹ ਵੱਲ ਜਾ ਰਹੇ, ਸਰਕਦੀ ਜਾ ਰਹੀ ਮਨੁੱਖਤਾ, ਪੁੜਨ ਕਿਸੇ ਦੈਂਤ ਦੇ ਪੈਰੀਂ, ਬਣਨ ਕਿਸੇ ਰਾਖ ਦਾ ਖਾਈਆ। ਕੀ ਖਲਾਅ ਵਿੱਚ ਕੁਝ ਵੀ ਉੱਗ ਸਕਦਾ? ਕੀ ਬਿਨਸ ਜਾਂਦਾ ਸਭ ਕਿਸੇ ਹੋਰ ਥਾਂ ਉਗਵਣ ਲਈ? ਕੀ ਇਹ ਸਭ ਗੋਲ ਘਤਾਰਾ ਨਹੀਂ ਹੈ? ਹੈ ਤਾਂ ਫਿਰ ਮੁਕਤ ਕੌਣ ਹੈ? ਮੁਕਤ ਜਿਸ ਨੇ ਰੰਗਾਂ ਪਿਛਲਾ ਇੱਕ ਰੰਗ ਪਛਾਣ ਲਿਆ, ਰਾਗਾਂ ਪਿਛਲਾ ਇੱਕ ਰਾਗ ਸਰਵਣ ਕੀਤਾ, ਪੀੜਾਂ ਪਿਛਲੀ ਇੱਕ ਪੀੜ ਮਹਿਸੂਸ ਲਈ, ਹਾਵਾਂ ਵਿਚਲੀ ਹਾਅ ਨੂੰ ਜਾਣਿਆ, ਅਰਕ ਵਿਚਲੇ ਅਰਕ ਨੂੰ ਪੀ ਲਿਆ। ਇੱਕ ਅਨੇਕ, ਇੱਕ ਟੇਕ, ਆਸਰਾ, ਵਿਸ਼ਵਾਸ, ਅਰਦਾਸ। ਹਰ ਪਾਸੇ।